ਇੱਕ ਇਨਸੀਡੈਂਟ ਹੋਇਆ ਸੀਗਾ ਤਲੋਆ ਅੱਡਾ ਪੈਂਦਾ ਇੱਥੇ ਟਾਂਡਾ ਪੁਲਿਸ ਸਟੇਸ਼ਨ ਦੀ ਹੱਦ ਦੇ ਵਿੱਚ ਉੱਥੋਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬਲਜੀਤ ਸਿੰਘ ਉਰਫ ਬਿੱਲਾ ਨਾਂ ਦਾ ਵਿਅਕਤੀ ਹੈਗਾ ਉਹਦੇ ਤੇ ਫਾਇਰ ਇੰਜਰੀਜ਼ ਹੋਈਆਂ ਤੇ ਹੀ ਵਾਸ ਟੇਕਨ ਟੂ ਦੀ ਟਾਂਡਾ ਹਸਪੀਟਲ ਲੈ ਕੇ ਗਏ ਸੀਗੇ ਉੱਥੇ ਬਟ ਬਿਕੋਜ਼ ਇੰਜਰੀ ਸੀਰੀਅਸ ਸੀਗੀ ਤੇ ਹੀ ਸਕੰਮ ਟੂ ਦੀ ਇੰਜਰੀਜ਼ ਉਹਨਾਂ ਦੀ ਡੈਥ ਹੋ ਗਈ ਸੀ ਤੁਰੰਤ ਹੀ ਸਾਡੇ ਐਸ ਐਚ ਓ ਇੰਸਪੈਕਟਰ ਗੁਰਿੰਦਰ ਜੀ ਜੀ ਡੀ ਐਸ ਪੀ ਟਾਂਡਾ ਦਵਿੰਦਰ ਸਿੰਘ ਜੀ ਐਸਪੀ ਡੀ ਸਾਡੇ ਪਰਮਿੰਦਰ ਸਿੰਘ ਜੀ ਡੀਐਸਪੀ ਡੀ ਪ੍ਰਨੀਤ ਸਿੰਘ ਇਨਚਾਰਜ ਸੀ ਇਹ ਸਾਰੇ ਹੀ ਸੀਨੀਅਰ ਆਫਸਰਸ ਮੌਕੇ ਤੇ ਤੁਰੰਤ ਹੀ ਪਹੁੰਚ ਗਏ ਸੀਗੇ ਐਂਡ ਇਮੀਡੀਏਟਲੀ ਅਸੀਂ ਵੱਖ-ਵੱਖ ਟੀਮਸ ਰਵਾਨਾ ਕਰਤੀ ਐਂਡ ਸਾਰੀ ਰਾਤ ਹੀ ਸਾਰੇ ਆਫਸਰਸ ਨੇ ਬੜੀ ਮਿਹਨਤ ਕੀਤੀ ਤੇ ਸਾਨੂੰ ਹਿਊਮਨ ਐਂਡ ਟੈਕਨੀਕਲ ਇਨਪੁਟਸ ਆ ਗਏ ਸੀਗੇ ਸਾਨੂੰ ਸ਼ੂਟਰਸ ਦੇ ਬਾਰੇ ਕਾਫੀ ਸਬੂਤ ਮਿਲ ਗਏ ਸੀਗੇ ਕੁਝ ਕਲੂਜ਼ ਮਿਲ ਗਏ ਸੀਗੇ ਐਂਡ ਦੇ ਵਰ ਆਇਡੈਂਟੀਫਾਈਡ ਤੇ ਉਹਨਾਂ ਦੇ ਪਿੱਛੇ ਅਸੀਂ ਰੀਡਿੰਗ ਪਾਰਟੀਆਂ ਬਣਾਤੀ ਸੀਗੀ ਐਂਡ ਅੱਜ ਵੀ ਇਸ ਏਰੀਆ ਦੇ ਵਿੱਚ ਸਾਨੂੰ ਇਤਲਾਹ ਸੀਗੀ ਕਿ ਇੱਕ ਬੰਦਾ ਲਖਵਿੰਦਰ ਸਿੰਘ ਉਰਫ ਮਨਿੰਦਰ ਸੈਣੀ ਇਹ ਈਸੀ ਟਾਂਡੇ ਦੇ ਏਰੀਆ ਦਾ ਹੀ ਰਹਿਣ ਵਾਲਾ ਹੈਗਾ ਬੁੱਲੋਵਾਲ ਦੇ ਏਰੀਆ ਦਾ ਰਹਿਣ ਵਾਲਾ ਹੈਗਾ ਤੇ ਉਹ ਟਾਂਡੇ ਦੇ ਏਰੀਆ ਵਿੱਚ ਹੀ ਫਿਰਦਾ ਹੈਗਾ ਤੇ ਅਸੀਂ ਵਕ ਵਕ ਪਾਰਟੀਆਂ ਬਣਾਈ ਹੋਈ ਸੀਗੀ ਜੋ ਕਿ ਰੇਡ ਕਰ ਰਹੇ ਸੀਗੇ ਜਿੱਦਾਂ ਕਿ ਆਪਣੀ ਮੋਟਰ ਬਣੀ ਹੁੰਦੀ ਹੈ ਖੇਤਾਂ ਦੇ ਵਿੱਚ ਉੱਥੇ ਵੀ ਤੇ ਅਸੀਂ ਮੋਬਾਈਲ ਸਰਪ੍ਰਾਈਜ਼ ਨਾਕਾਬੰਦੀ ਕੀਤੀ ਸੀਗੀ ਇੱਕ ਨਾਕਾਬੰਦੀ ਇੱਥੇ ਅਸੀਂ ਜਿੱਥੇ ਖੜੇ ਆਂ ਚੋਟਾਲਾ ਪਿੰਡ ਦੇ ਲਾਗੇ ਐਸ ਐਚਓ ਟਾਂਡਾ ਇਨਸਪੈਕਟਰ ਗੁਰਿੰਦਰ ਜੀ ਜੀ ਉਹਨਾਂ ਦੀ ਟੀਮ ਨੇ ਕੀਤੀ ਹੋਈ ਸੀਗੀ ਉਹ ਸ਼ਾਮ ਨੂੰ ਜਿਹੜਾ ਇਹ ਲਖਵਿੰਦਰ ਸਿੰਘ ਜੋ ਕਿ ਅਕਿਊਜ਼ ਸਾਨੂੰ ਵਾਂਟਡ ਸੀਗਾ ਉਹ ਮਿਲਦਾ ਜੁਲਦਾ ਹੂਲੀਏ ਦਾ ਬੰਦਾ ਮੋਟਰਸਾਈਕਲ ਤੇ ਲੰਘ ਰਿਹਾ ਸੀ ਇਹਨਾਂ ਨੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ ਬਟ ਇਨਸਟੈਡ ਆਫ ਸਟਾਪਿੰਗ ਉਹ ਉਹਨੇ ਕੱਚੇ ਰਾਹ ਤੇ ਮੋਟਰਸਾਈਕਲ ਪਾ ਲਿਆ ਇਹਨਾਂ ਨੇ ਚੇਜ਼ ਕੀਤਾ ਤੇ ਉਹਨਾਂ ਨੇ ਉਹਨੇ ਫਾਇਰ ਓਪਨ ਕਰਤਾ ਸਾਡੀ ਪਾਰਟੀ ਤੇ ਫੋਰਚੂਨੇਟਲੀ ਸਾਡੀ ਪਾਰਟੀ ਨੂੰ ਕੋਈ ਫਾਇਰ ਨਹੀਂ ਵਜਿਆ ਬਟ ਉਹਨੂੰ ਵਾਰਨ ਵੀ ਕੀਤਾ ਬਟ ਉਹਨੇ ਫੇਰ ਫਾਇਰ ਕਰਤਾ ਤੇ ਇਨ ਰਿਟੈਲੀਏਸ਼ਨ ਸਾਡੀ ਪੁਲਿਸ ਪਾਰਟੀ ਨੇ ਵੀ ਫਾਇਰ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਉਹਦੇ ਇੱਕ ਲੈਗ ਦੇ ਵਿੱਚ ਫਾਇਰ arm ਇਨਜਰੀ ਹੋਈ ਹੈਗੀ ਐਂਡ ਹੀ ਵਾਸ ਟੇਕਨ ਟੂ ਦੀ ਸਿਵਲ ਹਸਪੀਟਲ ਹੁਸ਼ਿਆਰਪੁਰ ਜਿਹੜਾ ਇਹ ਲਖਵਿੰਦਰ ਸਿੰਘ ਉਰਫ ਮਨਿੰਦਰ ਸੈਣੀ ਹੈਗਾ ਜਿਹਦੇ ਤੇ ਫਾਇਰ arm ਇਨਜਰੀ ਹੋਈ ਹੈ ਇਹ ਕੱਲ ਦੀ ਸ਼ੂਟਿੰਗ ਦੇ ਵਿੱਚ ਇਨਵੋਲਡ ਸੀ ਐਂਡ ਇਨ ਐ ਫਾਇਰ ਕਿੱਤੇ ਸੀਗੇ ਉਸ ਬੰਦੇ ਤੇ ਜੋ ਬਲਜੀਤ ਸਿੰਘ ਉਰ ਬਿੱਲਾ ਜਿਹਨੇ ਦੀ ਡੈਥ ਹੋਈ ਹੈ ਇਸ ਬੰਦੇ ਦਾ ਐਂਟੀਸੀਡੈਂਟ ਜੋ ਅਸੀਂ ਚੈੱਕ ਕੀਤੇ ਹੈਗੇ ਹਾਲ ਕੀ ਘੜੀ ਸਾਨੂੰ ਪਤਾ ਲੱਗਿਆ ਤੇ ਤੇ 3 ਐਫਆਈਆਰਸ ਆਲਰੇਡੀ ਦਰਜ ਹੈ ਉਹ ਮੇਨਲੀ ਐਨਡੀਪੀਐਸ ਦੀਆਂ ਐਫਆਈਆਰਸ ਹੈ ਮੌਕਾ ਹੈ ਵਾਰਦਾਤ ਤੋਂ ਸਾਨੂੰ ਇੱਥੋਂ ਜਿਹੜਾ ਹੋਇਆ ਇਨਸੀਡੈਂਟ ਉਥੋਂ ਇੱਕ ਮੋਟਰਸਾਈਕਲ ਰਿਕਵਰ ਹੋਇਆ ਹੈਗਾ ਇੱਕ ਕੰਟਰੀ ਮੇਡ ਤੀ ਬੋਰ ਦਾ ਪਿਸਟਲ ਰਿਕਵਰ ਹੋਇਆ ਹੈਗਾ ਅ ਲਾਈਵ ਕਾਰਟ੍ਰਿਜ ਐਂਡ ਯੂਜ਼ਡ ਕਾਰਟ੍ਰਿਜਸ ਉਹ ਸਾਨੂੰ ਰਿਕਵਰ ਹੋਏ ਹੈਗੇ ਐਂਡ ਬਾਕੀ ਅਸੀਂ ਇਹਦੇ ਵਿੱਚ ਧੁੰਮਾਈ ਦਿਨ ਵਿੱਚ ਤਫ਼ਤੀਸ਼ ਕਰ ਰਹੇ ਹੈਗੇ ਕੱਲ ਦੋ ਸ਼ੂਟਰਸ ਕੀ ਸਾਨੂੰ ਇਤਲਾ ਹੈਗੀ ਦੇ ਵਰ ਇਨਵੋਲਡ ਤੇ ਦੂਜੇ ਬਾਰੇ ਵੀ ਸਾਨੂੰ ਕਾਫੀ ਕਲੂਜ਼ ਮਿਲ ਚੁੱਕੇ ਐਂਡ ਵੀਲ ਬੀ ਨੈਵਿੰਗ ਹਮ ਸ਼ਾਟ ਮੇਨਲੀ ਕਾਰਨ ਕੀ ਰਿਹਾ ਜੀ ਹਾਲ ਕੀ ਘੜੀ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਉਹ ਆਇਆ ਕਿ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ ਆਪਸ ਦੇ ਵਿੱਚ ਇੱਕ ਤੇਜਾ ਮਹਤਵਪੂਰਨ ਪੋਸਟ ਪੂਰੇ ਗਰੁੱਪ ਐ ਕੋਈ ਉਹਨੇ ਜੀ ਹਾਂਜੀ ਇਹ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਈ ਹੈਗੀ ਉਹ ਅਸੀਂ ਵੀ ਦੇਖੀ ਹੈ ਬਟ ਜੋ ਹਾਲ ਕੀ ਘੜੀ ਪਤਾ ਲੱਗਿਆ ਜਿਹੜਾ ਇਹ ਬੰਦਾ ਅਸੀਂ ਫੜਿਆ ਹੈ ਇਹਦੇ ਹੀ ਅਕਾਊਂਟ ਤੋਂ ਪਈ ਹੈਗੀ ਤੋਂ ਵੀਲ ਵੀ ਫਰਦਰ ਇਨਵੈਸਟੀਗੇਟਿੰਗ ਕੀ ਕੀ ਡੀਟੇਲਸ ਹੈ ਕਿਉਂ ਪਾਈ ਹੈ ਜਿਨ੍ਹਾਂ ਦੇ ਵੀ ਨਾਂ ਲਿਖੇ ਹੈਗਾ ਬੈਕਗ੍ਰਾਉਂਡ ਕੀ ਹੈ ਤੇ ਜਿਹੜਾ ਦੂਸਰਾ ਸ਼ੂਟਰ ਹੈ ਸਰ ਉਹ ਉਹਦੀ ਪਛਾਣ ਕੀ ਹੋਈ ਹਾਂਜੀ ਉਹਦੀ ਵੀ ਸਾਡੇ ਕੋਲ ਆ ਗਈ ਹੈਗੀ ਆਇਡੈਂਟੀਟੀ ਐਂਡ ਵੀ ਆਰ ਟੀਮਸ ਆਰ ਔਨ देयर ਵੇ ਤੇ ਜਲਦੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਕੋਈ ਹੈ ਸਰ ਇਹਨਾਂ ਦਾ ਕਿਸੇ ਗੈਂਗਵਾੜ ਦੇ ਨਾਲ ਵੀ ਕੋਈ ਸੰਬੰਧ ਹੈ ਕਿਸੇ ਕੋਈ ਪਾਰਟਿਕੂਲਰ ਇਹਦਾ ਗੈਂਗ ਹੋਗਾ ਨਹੀਂ ਹਾਲ ਕੀ ਘੜੀ ਤੁਸੀਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਪੈ ਇੱਕ ਇਹਦੇ ਨਾਲ ਹੋਰ ਸ਼ੂਟਰ ਸੀਗਾ ਇੱਕ ਅਸੀਂ ਫੜ ਲਿਆ ਹੈ ਦੂਜੇ ਨੂੰ ਵੀ ਅਸੀਂ ਛੇਤੀ ਫੜ ਲਾਂਗੇ ਤੇ ਉਹਦੇ ਕਾਰਨ ਹੋਇਆ ਬਾਕੀ ਫਰਦਰ ਅਸੀਂ ਡੀਟੇਲ ਦੇ ਵਿੱਚ ਕਰਾਂਗੇ ਜੀ ਕਿੱਥੋਂ ਕੀ ਆਇਆ ਕਿਉਂ ਹੋਇਆ ਤੇ ਜਿਹੜੀ ਪੋਸਟ ਹੈ एवरीथिंग विल बी ਟੇਕਨ ਕੇਅਰ ਜਿਹੜਾ ਬਲਜੀਤ ਸਿੰਘ ਦਾ ਪਿਸ਼ੁਕਰ ਆ ਸਰ ਉਹਦਾ ਪਿਸ਼ੁਕਰ ਕਿਸ ਤਰ੍ਹਾਂ ਦਾ ਸੀ ਕਿਉਂਕਿ ਕੱਲ ਸ਼ਾਇਦ ਉਸ ਕੋਲ ਵੀ ਅਸਲਾ ਸੀ ਜਦੋਂ ਉਹਦੇ ਤੇ ਗੋਲੀਬਾਰੀ ਹੁੰਦੀ ਉਹ ਵੀ ਜੀ ਅਸੀਂ ਚੈੱਕ ਕਰਦੇ ਆ ਅਭੀ ਤੋ ਅਸੀਂ ਰਜਿਸਟਰ ਕਰ ਲਈ ਸੀ ਕਿ ਕੱਲ ਇਹ 24 ਘੰਟੇ ਦੇ ਵਿੱਚ ਵਿੱਚ ਅਸੀਂ ਟ੍ਰੇਸ ਕਰ ਲਿਆ ਹੈਗਾ ਅਸੀਂ ਤੁਹਾਨੂੰ ਆਸ਼ਵਾਸ਼ਣ ਦਿੰਨੇ ਆ ਕਿ ਇਹਦੇ ਵਿੱਚ ਅਸੀਂ ਡੁੰਗਾਈ ਦੇ ਵਿੱਚ ਜਾਵਾਂਗੇ ਹੂਸ ਏਵਰ ਇਜ਼ ਇਨਵੋਲਡ ਜਿਹਦਾ ਵੀ ਕਿਹੜਾ ਵੀ ਪੁਚੱਕੜ ਹੋਏ ਉਹਨੂੰ ਵੀ ਅਸੀਂ ਡੁੰਗਾਈ ਦੇ ਵਿੱਚ ਦੇਖਾਂਗੇ ਓਕੇ ਸਰ